ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੇਦ ਪੁਰਾਨ ਸਭ ਮਤ ਸੁਨਖੈ ਕਰੀ ਕਰਮ ਕੀ ਆਸਾਂ ਕਾਲ ਗਰਸਤ ਸਭ ਲੋਗ ਸਿਆਨੇ ਓਠ ਪੰਡਿਤ ਪੈ ਚੱਲੇ ਨਿਰਾਸਾ ਬੇਦ ਪੁਰਾਨ ਸਭੇ ਮਤ ਸੁਨਕੇ ਕਰੀ ਕਰਮ ਕੀ ਆਸਾ ਕਾਲ ਗਰਾਸਤ ਸਭ ਲੋਗ ਸਿਆਨੇ ਓਠ ਪੰਡਿਤ ਪੈ ਚੱਲੇ ਨਿਰਾਸਾ ਮਨ ਰੀ ਸਾਰੇ ਉਹ ਨਾ ਇੱਕ ਕਾਜ ਭਜਿਓ ਨਾ ਰਾਗ ਪਤ ਰਾਜ ਰਹਾਉ ਬਨਖੰਡ ਜਾਏ ਜੋਗ ਤਪ ਕੀਨੋ ਕੰਧ ਮੂਲ ਚੋਣ ਖਾਇ ਨਦੀ 베ਦੀ ਸ਼ਬਦੀ ਮੋਨੀ ਜਮ ਕੇ ਪਟ ਲਿਖਾਇ ਭਗਤ ਨਾਰਦੀ ਰਿਗਨ ਆਈ ਕਾਸ਼ ਕੋਸ਼ ਤਨ ਦੀਨਾ ਰਾਗ ਰਾਗਨੀ ਢੇੰਬ ਹੋਏ ਬੈਠਾ ਓਨ ਹਰ ਪਹਿ ਕਿਆ ਲੀਨਾ ਪਰਿਓ ਕਾਲ ਸਭੈ ਜਗ ਉਪਰ ਪਰਿਓ ਕਾਲ ਸਭੈ ਜਗ ਉਪਰ ਮਾਹੀ ਲਿਖੇ ਭ੍ਰਮ ਗਿਆਨੀ ਕਹੋ ਕਬੀਰ ਜਨ ਭਏ ਖਾਲਸੇ